ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੇ ਵਿੱਚ ਫੋਟ ਲਈ ਕਿਹੜੀ ਦਵਾਈ ਪਾਈਏ, ਕਿਹੜੀ ਸਮੱਗਰੀ ਪਾਈਏ, ਕੀ ਸਮਾਨ ਪਾਈਏ ਤਾਂ ਕਿ ਜਿਹੜਾ ਫੁਟਾਰਾ ਵੱਧ ਤੋਂ ਵੱਧ ਹੋਵੇ, ਝਾੜ ਚੰਗਾ ਹੋਵੇ, ਇਹ ਜਿਹੜੇ ਮੁੱਖ ਕਿਸਾਨ ਵੀਰਾਂ ਦੇ ਸਵਾਲ ਹੈ। ਇੱਕ ਪੁੱਛ ਰਹੇ ਕਿ ਆਪਾਂ ਕਾਰਟਾਪ ਜਾਂ ਜਿਹੜੀ ਦਾਣੇਦਾਰ ਜ਼ਹਿਰ ਕਦੋਂ ਪਾਈਏ ਫੁਟਾਰੇ ਵਾਸਤੇ, ਜਾਂ ਕਲੋਰੋ ਕਦੋਂ ਪਾਉਣੀ ਸ਼ੁਰੂ ਕਰੀਏ, ਉਹਦੇ ਬਾਰੇ ਆਪਾਂ ਜਿਹੜੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਵੀਡੀਓ 'ਚ। ਜਿਹੜੇ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਆਪਦੇ ਕੀਮਤੀ ਸਵਾਲ, ਸੁਝਾਅ, ਤਜਰਬੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਸਭ ਤੋਂ ਪਹਿਲੀ ਗੱਲ ਆ ਕਿਸਾਨ ਵੀਰੋ, ਝੋਨਾ ਆਪਾਂ ਜਦੋਂ ਲਾ ਤਾ, ਲਾਉਣ ਵੇਲੇ ਥੱਲੇ ਆਪਾਂ ਖਾਦਾਂ ਪਾਈਆਂ, ਉਹਦੇ ਨਾਲ ਜਿਹੜੀ ਉਹਦੀ ਗਰੋਥ ਸ਼ੁਰੂ ਹੋ ਜਾਂਦੀ, ਸਟਾਰਟ ਹੋ ਜਾਂਦੀ ਆ। ਨਾਈਟ੍ਰੋਜਨ ਪਾਇਆ, ਫਾਸਫੋਰਸ ਪਾਇਆ, ਪੋਟਾਸ਼ ਪਾਇਆ, ਫਿਰ ਆਪਾਂ ਜਿੰਕ ਪਾਉਂਦੇ ਹਾਂ 10ਵੇਂ ਦਿਨ, 15ਵੇਂ ਦਿਨ। ਜੇ ਜਿਹੜੀ ਹੈਗੀ ਹੈ ਜ਼ਮੀਨ 'ਚ ਜਿੰਕ ਦੀ ਜ਼ਿਆਦਾ ਘਾਟ, ਆਪਾਂ 10-10 ਕਿੱਲੋ ਦੋ ਵਾਰ ਪਾ ਸਕਦੇ ਹਾਂ, 10 ਤੋਂ 15 ਦਿਨ 'ਤੇ, ਉਹਤੋਂ ਬਾਅਦ 25-28 ਦਿਨ 'ਤੇ। ਜੇ ਘਾਟ ਘੱਟ ਆ, ਫਿਰ ਆਪਾਂ ਇੱਕ ਵਾਰੀ ਡੋਜ਼ ਪਾਈ, ਜੇ ਘਾਟ ਨਹੀਂ ਆਉਂਦੀ, ਉਹ ਤੋਂ ਬਾਅਦ ਆਪਾਂ ਸਪਰੇਆਂ ਕਰ ਦਿਆਂਗੇ। ਸਪਰੇਅ ਬਾਰੇ ਅੱਗੇ ਵੀਡੀਓ ਆ ਰਹੀ ਆ। ਅਤੇ ਇਹ ਤੋਂ ਬਾਅਦ ਆਪਾਂ ਸਪਰੇਆਂ ਜਿਹੜੀਆਂ ਤੱਤਾਂ ਵਾਲੀਆਂ ਕਰਦੇ ਹਾਂ। ਫਿਰ ਆਪਾਂ ਜ਼ਰੂਰਤ ਅਨੁਸਾਰ ਜਿਹੜੀ ਹੈਗੀ ਹੈ ਯੂਰੀਆ ਦੀਆਂ ਕਿਸ਼ਤਾਂ ਪਾਉਂਦੇ ਹਾਂ, ਦੂਜੀ, ਤੀਜੀ। ਉਦੋਂ ਬਾਅਦ ਫਿਰ ਆਪਾਂ NPK ਦੀ ਸਪਰੇਅ ਕਰਦੇ ਹਾਂ ਜਦੋਂ ਫਸਲ ਗੋਭ 'ਚ ਹੁੰਦੀ ਆ। ਫਿਰ ਉਹ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ, ਕੀਟਨਾਸ਼ਕ, ਉਹਦੀਆਂ ਆਪਾਂ ਸਪਰੇਅ ਕਰਦੇ ਹਾਂ ਜੇ ਜ਼ਰੂਰਤ ਹੋਵੇ ਤਾਂ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਜਾਂ ਹੋਰ ਫਸਲਾਂ ਦੇ ਵਿੱਚ ਜਿਹੜੇ ਜ਼ਰੂਰੀ ਤੱਤ ਨੇ, 17 ਇੰਪੋਰਟੈਂਟ ਨਿਊਟਰੀਐਂਟ ਹੈ, ਜ਼ਰੂਰੀ ਹੈ ਜਿਹੜੇ, ਜਿਨ੍ਹਾਂ ਦੇ ਵਿੱਚ ਕਾਰਬਨ, ਹਾਈਡਰੋਜਨ, ਆਕਸੀਜਨ ਹੈ, ਨਾਈਟ੍ਰੋਜਨ, ਫਾਸਫੋਰਸ ਹੈ, ਪੋਟਾਸ਼ ਹੈ, ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਹੈ, ਜਿੰਕ ਹੈ, ਲੋਹਾ ਤੱਤ ਹੈ, ਆਇਰਨ, ਮੈਂਗਨੀਜ਼ ਹੈ, ਕੋਪਰ ਹੈ, ਸਿਲੀਕੋਨ ਆ, ਇਸ ਤਰ੍ਹਾਂ ਜਿਹੜੇ ਹੈਗੇ ਆ ਬੋਰੋਨ। ਬੋਰੋਨ ਖਾਸ ਤੌਰ 'ਤੇ ਜਿਹੜਾ ਹੈਗਾ, ਇਹਦੀ ਸਪਰੇਅ ਆਪਾਂ ਬਾਅਦ 'ਚੋਂ ਜਦੋਂ NPK ਦੀ ਸਪਰੇਅ ਕਰਦੇ ਹਾਂ, ਗੋਭ 'ਚ ਜਦੋਂ ਝੋਨਾ ਆਉਂਦਾ ਤਾਂ ਫਲਾਵਰਿੰਗ ਟਾਈਮ ਤੋਂ ਪਹਿਲਾਂ ਪਹਿਲਾਂ ਆਪਾਂ ਬੋਰੋਨ ਦੀ ਸਪਰੇਅ ਦੱਸਦੇ ਹੁੰਦੇ। ਉਹ ਜਦੋਂ ਮੌਕਾ ਆਊਗਾ, ਉਹ ਆਪਾਂ ਜ਼ਰੂਰ ਦੱਸਾਂਗੇ ਜਿਹੜੇ ਜਿਹੜੇ ਤੱਤ ਇੰਪੋਰਟੈਂਟ ਆ। ਝੋਨੇ ਦੇ ਵਿੱਚ ਜਿਹੜਾ CHO ਆ, ਕਾਰਬਨ, ਹਾਈਡਰੋਜਨ, ਆਕਸੀਜਨ, ਉਹ ਤਾਂ ਹਵਾ ਪਾਣੀ ਤੋਂ ਮਿਲ ਜਾਣਾ। NPK ਆਪਾਂ ਦੇ ਤਾ, ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਆ ਜਿਹੜਾ, ਸਲਫਰ ਆਪਾਂ ਜਿੰਕ ਸਲਫੇਟ ਪਾਉਂਦੇ, ਉਹ 'ਚੋਂ ਮਿਲ ਜਾਂਦਾ, ਸੁਪਰ 'ਚੋਂ ਮਿਲ ਜਾਂਦਾ, ਕੈਲਸ਼ੀਅਮ ਵੀ ਸੁਪਰ 'ਚੋਂ ਮਿਲ ਜਾਂਦਾ। ਮੈਗਨੀਸ਼ੀਅਮ, ਸਿਲੀਕਾਨ, ਕੋਪਰ, ਮੈਂਗਨੀਜ਼, ਇਹਨਾਂ ਦੀ ਘਾਟ ਝੋਨੇ ਦੀ ਫਸਲ 'ਚ ਨਹੀਂ ਆਉਂਦੀ ਕਿਉਂਕਿ ਸਬਮਰਜ ਕੰਡੀਸ਼ਨ ਆ, ਖੇਤਾਂ ਦੇ ਵਿੱਚ ਪਾਣੀ ਖੜ੍ਹਾ ਹੁੰਦਾ, ਇਹ ਤੱਤ ਮਿਲਣਯੋਗ ਹਾਲਤ ਦੇ ਵਿੱਚ ਰਹਿੰਦੇ ਆ। ਲੋਹੇ ਦੀ, ਜਿੰਕ ਦੀ ਜੇ ਘਾਟ ਆਉਂਦੀ ਤਾਂ ਉਹਦੇ ਬਾਰੇ ਆਪਾਂ ਸਪਰੇਆਂ ਜਿਹੜੀਆਂ ਦੱਸਾਂਗੇ ਅੱਗੇ। ਬਸ ਇਸ ਤੋਂ ਬਾਅਦ ਜਿਹੜੀ ਅਗਲੀ ਵੀਡੀਓ, ਉਹਦੇ ਬਾਰੇ ਜਿਹੜੀ ਡਿਟੇਲ ਸਾਰੀ ਆਉਣੀ ਹੈ। ਸੋ ਰਹੀ ਗੱਲ ਫੁਟਾਰੇ ਦੀ, ਫੁਟਾਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਨਾਈਟ੍ਰੋਜਨ, ਯੂਰੀਆ। ਉਹਦੀ ਆਪਾਂ ਨੂੰ ਸਹੀ ਮਾਤਰਾ ਅਤੇ ਸਹੀ ਸਮਾਂ ਵੀ ਆਪਾਂ ਸ਼ੁਰੂ 'ਚ ਗਰੋਥ ਵਾਸਤੇ ਪਹਿਲੇ 15 ਤੋਂ 20 ਦਿਨ ਕਿੰਨੀ ਚਾਹੀਦੀ ਆ, ਉਦੋਂ ਬਾਅਦ ਮਗਰਲੇ ਜਿਹੜੇ ਹੈਗੇ ਆ ਐਕਟਿਵ ਟਿਲਰਿੰਗ ਸਟੇਜ ਕਦੋਂ ਤੱਕ ਹੁੰਦੀ ਆ ਅਤੇ ਕਿੰਨੀ ਕਿੰਨੀ ਯੂਰੀਆ ਚਾਹੀਦੀ। ਪਹਿਲਾਂ ਮੈਂ ਵੀਡੀਓ ਪਾਈ, ਪਰ ਅੱਜ ਸ਼ਾਮ ਨੂੰ ਮੈਂ ਇਹਦੇ ਬਾਰੇ ਡਿਟੇਲ 'ਚ ਦੱਸੂ ਕਿ ਐਕਟਿਵ ਟਿਲਰਿੰਗ ਫੇਜ਼ ਕਿੰਨਾ ਕੁ ਰਹਿੰਦਾ, ਕਦੋਂ ਤੱਕ ਨਾਈਟ੍ਰੋਜਨ ਹੈ ਜਿਹੜੀ ਬੂਟੇ ਚੱਕਦੇ ਆ ਅਤੇ ਕਦੋਂ ਉਹ ਜਿਹੜੀ ਪੂਰੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਕਿਉਂਕਿ ਟਿਲਰਿੰਗ ਦੇ ਵਿੱਚ ਮੁੱਖ ਰੋਲ ਹੈ, ਫਟਾਰਾਂ ਦੇ ਵਿੱਚ ਮੁੱਖ ਰੋਲ ਹੈ ਨਾਈਟ੍ਰੋਜਨ ਦਾ, ਯੂਰੀਆ ਦਾ। ਦੂਜੇ ਨੰਬਰ 'ਤੇ ਹੈ ਕਿ ਆਪਣੀ ਪਲਾਂਟ ਪਾਪੂਲੇਸ਼ਨ, ਜਿਵੇਂ ਮੈਂ ਕਿਹਾ ਸੀ ਸੰਘਣੇ ਬੂਟੇ ਲਾਏ ਆ, ਫਿਰ ਆਪਾਂ ਨੂੰ ਜਿਹੜੀ ਯੂਰੀਆ ਘੱਟ ਰੱਖਣੀ ਚਾਹੀਦੀ ਆ। ਜੇ ਆਪਾਂ ਵਿਰਲੇ ਬੂਟੇ ਲਾਉਣੇ ਆ, ਫਿਰ ਆਪਾਂ ਨੂੰ ਨਾਈਟ੍ਰੋਜਨ ਜ਼ਿਆਦਾ ਪਾਉਂਦੀ ਕਿ ਫਟਾਰਾ ਜ਼ਿਆਦਾ ਕਰੇ ਅਤੇ ਫਿਰ ਆਪਣੀਆਂ ਸ਼ਾਖਾਵਾਂ ਵੱਧ ਆਉਣ। ਜੇ ਬੂਟਿਆਂ ਦੀ ਗਿਣਤੀ ਜ਼ਿਆਦਾ, ਫਿਰ ਆਪਾਂ ਨਾਈਟ੍ਰੋਜਨ ਘਟਾ ਦਿੰਦੇ ਕਿ ਉਹਦੀਆਂ ਸ਼ਾਖਾਵਾਂ ਵੱਧ ਹੋ ਕੇ ਫਸਲ ਜ਼ਿਆਦਾ ਸੰਘਣੀ ਨਾ ਹੋਵੇ, ਉਹਦੇ ਵਿੱਚ ਜਿਹੜੀਆਂ ਬਿਮਾਰੀਆਂ, ਕੀੜੇ ਮਕੌੜੇ, ਕਿਉਂਕਿ ਹਵਾ ਜਿਹੜੀ ਹੈਗੀ ਜਾਂ ਰੌਸ਼ਨੀ ਆ ਫਿਰ ਫਸਲ ਦੇ ਵਿੱਚ ਪਹੁੰਚ ਨਹੀਂ ਪਾਉਂਦੀ, ਫਿਰ ਆਪਾਂ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਉਹਦੇ ਵਿੱਚ ਘਟਾ ਦਿੰਦੇ ਹਾਂ। ਅਤੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਆਪਾਂ ਵਰਤਦੇ ਰਹਿੰਦੇ ਹਾਂ। ਉਦਾਹਰਨ ਦੇ ਤੌਰ 'ਤੇ ਤੁਹਾਨੂੰ ਮੈਂ ਦੱਸਦਾ, ਜਿਵੇਂ ਆਪਾਂ ਹੈ, ਬੱਚੇ ਤੋਂ ਪਹਿਲਾਂ ਆਪਾਂ ਬੱਚੇ ਜਦੋਂ ਛੋਟੇ ਹੁੰਦੇ ਆ ਤਾਂ ਆਪਾਂ ਉਹਨਾਂ ਨੂੰ ਖੁਰਾਕ ਦਿੰਦੇ ਹਾਂ, ਜਿਹਦੇ ਵਿੱਚ ਵਿਟਾਮਿਨ ਆ, ਪ੍ਰੋਟੀਨਸ ਹੈ, ਕੈਲਸ਼ੀਅਮ ਵਾਸਤੇ ਦੁੱਧ ਦਿੰਦੇ ਹਾਂ ਅਤੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਵਿਟਾਮਿਨ ਆਉਂਦੇ A, B, C, D, E, K, ਹੈ ਨਾ, ਜਿਹਦੇ ਵਿੱਚ ਬੀ ਕੰਪਲੈਕਸ ਆ ਜਾਂਦਾ। ਬੀ ਕੰਪਲੈਕਸ 'ਚ ਅੱਗੇ ਕਈ ਤਰ੍ਹਾਂ ਦੇ ਹੁੰਦੇ ਆ। ਅਤੇ ਇਸੇ ਤਰ੍ਹਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਆ, ਪ੍ਰੋਟੀਨ ਵੱਖਰੇ ਤੌਰ 'ਤੇ ਆਉਂਦਾ, ਫਾਈਬਰ ਵੱਖਰੇ ਤਰ੍ਹਾਂ ਦਾ ਆਉਂਦਾ, ਪਰ ਉਹ ਆਪਾਂ ਉਹ ਨਹੀਂ ਲੈ ਕੇ ਖਾਂਦੇ। ਆਪਾਂ ਜਿਹੜਾ ਹੈਗਾ ਇੱਕ ਕੁਦਰਤੀ ਖੁਰਾਕ ਖਾਂਦੇ ਹਾਂ, ਜਿਹਦੇ ਵਿੱਚੋਂ ਜਿਹੜੀ ਹੈਗੀ ਹੈ ਗਰੋਥ ਵਾਸਤੇ ਜਾਂ ਬੱਚੇ ਨੂੰ ਜਾਂ ਮਨੁੱਖ ਨੂੰ ਜਿਹੜੀ ਜ਼ਰੂਰਤ ਹੁੰਦੀ। ਆਪਾਂ ਦਵਾਈਆਂ ਥੋੜ੍ਹੀ ਲੈਂਦੇ ਹਾਂ ਕਿ ਆਪਾਂ ਹੁਣ ਜਿਹੜੀ ਹੈਗੀ ਹੈ ਇਹ ਦਵਾਈ ਲੈ ਲਈਏ, ਹੁਣ ਆਹ ਲੈ ਲਈਏ, ਸਰੀਰ ਇਹਦੇ ਨਾਲ ਚੰਗਾ ਰਹੂਗਾ। ਇਸੇ ਤਰ੍ਹਾਂ ਹੀ ਫਸਲਾਂ ਦੇ ਵਿੱਚ ਜਿਹੜੇ ਜ਼ਰੂਰੀ ਤੱਤ ਹੈ, ਖੁਰਾਕ ਹੈ, ਉਹ ਦੇਣੀ ਆਪਾਂ, ਜਿਹਦੇ ਵਿੱਚ ਪਹਿਲਾਂ ਆਪਾਂ ਰੂੜੀ ਖਾਦ ਤੋਂ ਸ਼ੁਰੂ ਕਰਦੇ ਹਾਂ, ਹਰੀ ਖਾਦ ਕਰਦੇ ਹਾਂ, ਮੁਰਗੀਆਂ ਦੀ ਖਾਦ ਪਾਉਂਦੇ ਹਾਂ, ਵਿੱਚ ਹੋਰ ਜਿਹੜੇ ਮਿਨਰਲ ਨਿਊਟਰੀਐਂਟਸ ਹੈ ਜਾਂ ਫਸਲਾਂ ਦੀ ਰਹਿੰਦ ਖੂੰਹਦ ਪਾਉਂਦੇ ਹਾਂ, ਉੱਥੋਂ ਸ਼ੁਰੂ ਹੁੰਦਾ। ਫਿਰ ਆਪਾਂ NPK, calcium, magnesium, sulphur, ਇਹ ਸਾਰੇ ਜ਼ਰੂਰੀ ਤੱਤ ਹੈ, ਜ਼ਿੰਕ ਹੈ, ਲੋਹਾ ਹੈ। ਸੋ ਆਪਾਂ ਨੂੰ ਬਾਹਰੋਂ ਜਿਹੜੀ ਵੱਖਰੇ ਤੌਰ 'ਤੇ, ਕਿਉਂਕਿ ਪ੍ਰੋਡਕਟ ਕਈ ਤਰ੍ਹਾਂ ਦੇ ਜ਼ਰੂਰੀ ਆ, ਜਿਹੜੇ ਗਰੋਥ ਵਾਸਤੇ, ਡਿਵੈਲਪਮੈਂਟ ਵਾਸਤੇ, ਬੂਟੇ ਦੀ ਬਣਤਰ ਵਾਸਤੇ, ਝਾੜ ਵਾਸਤੇ ਇਹ ਤੱਤ ਹੀ ਹੈ। ਜੇ ਆਪਾਂ ਪ੍ਰੋਡਕਟ ਵੀ ਮਹਿੰਗੇ ਖਰੀਦਾਂਗੇ, ਮੁੜ ਘੁੜ ਕੇ ਉਹਨਾਂ ਦੇ ਵਿੱਚ ਚੀਜ਼ਾਂ ਇਹੀ ਮਿਲਣੀਆਂ ਆਪਾਂ ਨੂੰ, ਪਰ ਮਹਿੰਗੀਆਂ ਮਿਲਣੀਆਂ, ਵੱਖਰੀ ਪੈਕਿੰਗ ਦੇ ਵਿੱਚ ਮਿਲਣੀਆਂ। ਜੇ ਆਪਾਂ ਨੂੰ ਕੋਈ ਸਸਤੀ ਚੀਜ਼ ਮਿਲਦੀ ਹੈ, ਕਿਉਂਕਿ ਮੁੱਖ ਆਪਣਾ ਮੰਤਵ ਕੀ ਹੈ ਕਿ ਆਪਾਂ ਖੇਤੀ ਖਰਚਾ ਘਟਾਉਣਾ ਅਤੇ ਆਪਣਾ ਸ਼ੁੱਧ ਮੁਨਾਫਾ ਵਧਾਉਣਾ ਅਤੇ ਵਾਤਾਵਰਨ ਨੂੰ ਵੀ ਜਿਹੜਾ ਪਲੀਤ ਹੋਣ ਤੋਂ ਬਚਾਉਣਾ। ਸੋ ਇਹਦੇ ਵਿੱਚ ਇਹ ਜਿਹੜੀ ਦਵਾਈ ਹੈ, ਇਹ ਨਾ ਪੁੱਛਿਆ ਕਰੋ ਕਿ ਫੁਟਾਰੇ ਵਾਸਤੇ ਕਿਹੜੀ ਦਵਾਈ ਹੈ। ਜਿਹੜੇ ਤੁਹਾਨੂੰ ਪਹਿਲਾਂ ਦੱਸੀ ਰਿਹਾ, ਖਾਦਾਂ ਸਿਫਾਰਸ਼ ਅਨੁਸਾਰ ਪਾਓ, ਸਹੀ ਟਾਈਮ 'ਤੇ ਪਾਓ, ਸਹੀ ਮਾਤਰਾ 'ਚ ਪਾਓ। ਪਾਣੀ ਲਾਉਣ ਦਾ ਬੜਾ ਮਹੱਤਵ ਹੈ। ਕਈ ਕਿਸਾਨ ਵੀਰ ਕਹਿੰਦੇ ਪਾਣੀ ਜੇ ਖੜ੍ਹਾ ਨਾ ਰੱਖੀਏ ਤਾਂ ਫੁਟਾਰਾ ਹੀ ਨਹੀਂ ਕਰਦਾ ਝੋਨਾ। ਹੈ ਇਹਦੇ ਉਲਟ ਕਿ ਜੇ ਆਪਾਂ ਪਾਣੀ ਰੋਕ ਰੋਕ ਕੇ ਲਾਈਏ, ਇੰਟਰਮਿਟੈਂਟ ਇਰੀਗੇਸ਼ਨ ਜਿਹਨੂੰ ਕਹਿੰਦੇ ਆ ਜਾਂ ਅਲਟਰਨੇਟ ਵੈਟਿੰਗ ਐਂਡ ਡਰਾਈਂਗ ਕਹਿੰਦੇ ਆ, ਉਹਦੇ ਬਾਰੇ ਮੈਂ ਜਿਹੜਾ ਕੋਸ਼ਿਸ਼ ਕਰੂੰਗਾ ਹੁਣ ਦੁਬਾਰਾ, ਕਿਉਂਕਿ ਪਹਿਲਾਂ ਮੈਂ ਤੁਹਾਡੇ ਨਾਲ ਜਾਣਕਾਰੀਆਂ ਸ਼ੇਅਰ ਕਰ ਚੁੱਕਿਆ, ਪਰ ਕੋਸ਼ਿਸ਼ ਹੈ ਮੇਰੀ ਕਿ ਹੁਣ ਮੈਂ ਇੱਕ ਵੀਡੀਓ ਇਹ ਤੋਂ ਬਾਅਦ ਜਿਹੜੀ ਫੇਰ ਅੱਜ ਸ਼ਾਮ ਨੂੰ ਜਾਂ ਕੱਲ੍ਹ ਤੱਕ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਕਿ ਵੱਧ ਫੁਟਾਰਾ ਲੈਣ ਵਾਸਤੇ ਆਪਾਂ ਨਾਈਟ੍ਰੋਜਨ ਖਾਦ ਜਾਂ ਦੂਜੀਆਂ ਖਾਦਾਂ ਕਦੋਂ ਕਦੋਂ ਪਾਉਣੀਆਂ, ਕਿੰਨਾ ਟਾਈਮ ਐਕਟਿਵ ਟਿਲਰਿੰਗ ਫੇਜ ਹੁੰਦਾ, ਕਿੰਨਾ ਟਾਈਮ ਜਿਹੜੀ ਹੈ ਗਰੋਥ ਲੈਂਦਾ, ਫੁਟਾਰਾ ਕਿੰਨਾ ਟਾਈਮ ਹੋ ਸਕਦਾ, ਅਤੇ ਆਪਾਂ ਜਿਹੜੀ ਹੈਗੀ ਹੈ ਪਾਣੀ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਤਾਂ ਕਿ ਆਪਾਂ ਵੱਧ ਤੋਂ ਵੱਧ ਫੁਟਾਰ ਲੈ ਸਕੀਏ ਅਤੇ ਵਧੀਆ ਝਾੜ ਲੈ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।